ਪੰਜਾਬੀ ਸੰਗੀਤ ਅਤੇ ਬਾਡੀ ਬਿਲਡਿੰਗ ਜਗਤ ਦੇ ਵਿੱਚ ਅੱਜ ਵੀ ਸੋਗ ਦੀ ਲਹਿਰ ਹੈ। ਜਲੰਧਰ ਦੇ ਆਇਰਨ ਮੈਨ ਵਰਿੰਦਰ ਸਿੰਘ ਘੁੰਮਣ ਦੀ ਅਚਾਨਕ ਮੌਤ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ। ਫੋਰਟਿਸ ਹਸਪਤਾਲ ਨੇ ਹੁਣ ਇਸ ਮਾਮਲੇ ਉੱਤੇ ਆਪਣਾ ਪਹਿਲਾ ਅਧਿਕਾਰਤ ਬਿਆਨ ਵੀ ਜਾਰੀ ਕੀਤਾ ਹੈ। ਹਸਪਤਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਘੁੰਮਣ ਨੂੰ 6 ਅਕਤੂਬਰ ਨੂੰ ਸੱਜੇ ਮੋਢੇ ਦੇ ਵਿੱਚ ਦਰਦ ਅਤੇ ਹਿੱਲਣ ਜੁਲਣ ਦੇ ਵਿੱਚ ਮੁਸ਼ਕਲ ਕਾਰਨ ਦਾਖਲ ਕੀਤਾ ਗਿਆ ਸੀ। ਜਾਂਚ ਤੋਂ ਬਾਅਦ ਡਾਕਟਰਾਂ ਨੇ ਸਰਜਰੀ ਦੀ ਸਲਾਹ ਦਿੱਤੀ। 9 ਅਕਤੂਬਰ ਨੂੰ ਆਪਰੇਸ਼ਨ ਸੁਚਾਰੂ ਢੰਗ ਦੇ ਨਾਲ ਕੀਤਾ ਗਿਆ ਸੀ ਅਤੇ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਦੁਪਹਿਰ ਲਗਭਗ 3:30 ਵਜੇ ਘੁੰਮਣ ਨੂੰ ਅਚਾਨਕ ਦਿਲ ਦਾ ਦੌਰਾ ਪਿਆ। ਡਾਕਟਰਾਂ ਦੀ ਟੀਮ ਨੇ ਤੁਰੰਤ ਰਾਹਤ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ, ਪਰ ਲਗਾਤਾਰ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨਾਂ ਨੂੰ ਬਚਾਇਆ ਨਾ ਜਾ ਸਕਿਆ। ਸ਼ਾਮ 5:30 ਵਜੇ ਘੁੰਮਣ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਹਸਪਤਾਲ ਨੇ ਸਪਸ਼ਟ ਕੀਤਾ ਹੈ ਕਿ ਘੁੰਮਣ ਨੂੰ ਕੋਈ ਹੋਰ ਗੰਭੀਰ ਬਿਮਾਰੀ ਨਹੀਂ ਸੀ, ਉਹ ਬਿਲਕੁਲ ਸਿਹਤਮੰਦ ਸਨ ਅਤੇ ਮੌਤ ਪੂਰੀ ਤਰ੍ਹਾਂ ਅਚਾਨਕ ਦਿਲ ਦਾ ਦੌਰਾ ਪੈਣ ਦੇ ਨਾਲ ਹੋਈ ਹੈ। ਉਹਨਾਂ ਦਾ ਅੰਤਿਮ ਸੰਸਕਾਰ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਡੇ ਪੁੱਤਰ ਨੇ ਚਿਤਾ ਨੂੰ ਅੱਗ ਲਗਾਈ। ਇੱਕ ਵੱਡੀ ਭੀੜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇਕੱਠੀ ਹੋਈ। ਹਰ ਅੱਖ ਨਮ ਸੀ, ਹਰ ਚਿਹਰਾ ਮਾਯੂਸ ਸੀ। ਪੰਜਾਬ ਨੇ ਆਪਣਾ ਇੱਕ ਹੋਰ ਮਾਣਵਾਂ ਪੁੱਤਰ ਗਵਾ ਦਿੱਤਾ ਹੈ, ਵਰਿੰਦਰ ਸਿੰਘ ਘੁੰਮਣ, ਇੱਕ ਨਾਮ ਜੋ ਹਮੇਸ਼ਾ ਯਾਦ ਰਹੇਗਾ। ਪੰਜਾਬੀ ਸੰਗੀਤ ਅਤੇ ਬਾਡੀ ਬਿਲਡਿੰਗ ਜਗਤ ਦੇ ਵਿੱਚ ਅੱਜ ਵੀ ਸੋਗ ਦੀ ਲਹਿਰ ਹੈ। ਜਲੰਧਰ ਦੇ ਆਇਰਨ ਮੈਨ ਵਰਿੰਦਰ ਸਿੰਘ ਘੁੰਮਣ ਦੀ ਅਚਾਨਕ ਮੌਤ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ। ਫੋਰਟਿਸ ਹਸਪਤਾਲ ਨੇ ਹੁਣ ਇਸ ਮਾਮਲੇ ਉੱਤੇ ਆਪਣਾ ਪਹਿਲਾ ਅਧਿਕਾਰਤ ਬਿਆਨ ਵੀ ਜਾਰੀ ਕੀਤਾ ਹੈ। ਹਸਪਤਾਲ ਦੇ ਵੱਲੋਂ ਕਿਹਾ ਗਿਆ ਹੈ ਕਿ ਘੁੰਮਣ ਨੂੰ 6 ਅਕਤੂਬਰ ਨੂੰ ਸੱਜੇ ਮੋਢੇ ਦੇ ਵਿੱਚ ਦਰਦ ਅਤੇ ਹਿੱਲਣ ਜੁਲਣ ਦੇ ਵਿੱਚ ਮੁਸ਼ਕਲ ਕਾਰਨ ਦਾਖਲ ਕੀਤਾ ਗਿਆ ਸੀ। ਜਾਂਚ ਤੋਂ ਬਾਅਦ ਡਾਕਟਰਾਂ ਨੇ ਸਰਜਰੀ ਦੀ ਸਲਾਹ ਦਿੱਤੀ। 9 ਅਕਤੂਬਰ ਨੂੰ ਆਪਰੇਸ਼ਨ ਸੁਚਾਰੂ ਢੰਗ ਦੇ ਨਾਲ ਕੀਤਾ ਗਿਆ ਸੀ ਅਤੇ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਦੁਪਹਿਰ ਲਗਭਗ 3:30 ਵਜੇ ਘੁੰਮਣ ਨੂੰ ਅਚਾਨਕ ਦਿਲ ਦਾ ਦੌਰਾ ਪਿਆ। ਡਾਕਟਰਾਂ ਦੀ ਟੀਮ ਨੇ ਤੁਰੰਤ ਰਾਹਤ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ, ਪਰ ਲਗਾਤਾਰ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨਾਂ ਨੂੰ ਬਚਾਇਆ ਨਾ ਜਾ ਸਕਿਆ। ਸ਼ਾਮ 5:30 ਵਜੇ ਘੁੰਮਣ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਹਸਪਤਾਲ ਨੇ ਸਪਸ਼ਟ ਕੀਤਾ ਹੈ ਕਿ ਘੁੰਮਣ ਨੂੰ ਕੋਈ ਹੋਰ ਗੰਭੀਰ ਬਿਮਾਰੀ ਨਹੀਂ ਸੀ, ਉਹ ਬਿਲਕੁਲ ਸਿਹਤਮੰਦ ਸਨ ਅਤੇ ਮੌਤ ਪੂਰੀ ਤਰ੍ਹਾਂ ਅਚਾਨਕ ਦਿਲ ਦਾ ਦੌਰਾ ਪੈਣ ਦੇ ਨਾਲ ਹੋਈ ਹੈ। ਉਹਨਾਂ ਦਾ ਅੰਤਿਮ ਸੰਸਕਾਰ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਡੇ ਪੁੱਤਰ ਨੇ ਚਿਤਾ ਨੂੰ ਅੱਗ ਲਗਾਈ। ਇੱਕ ਵੱਡੀ ਭੀੜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇਕੱਠੀ ਹੋਈ। ਹਰ ਅੱਖ ਨਮ ਸੀ, ਹਰ ਚਿਹਰਾ ਮਾਯੂਸ ਸੀ। ਪੰਜਾਬ ਨੇ ਆਪਣਾ ਇੱਕ ਹੋਰ ਮਾਣਵਾਂ ਪੁੱਤਰ ਗਵਾ ਦਿੱਤਾ ਹੈ, ਵਰਿੰਦਰ ਸਿੰਘ ਘੁੰਮਣ, ਇੱਕ ਨਾਮ ਜੋ ਹਮੇਸ਼ਾ ਯਾਦ ਰਹੇਗਾ।